Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਨਾਨਕ ਗੁਰੂ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਹੈ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਫਿਰ ਵੀ ਰਵੇਗੀ ਰੂਹ ਆਜ਼ਾਦ ਤੇਰੀ। ਨਾ ਘਬਰਾ ਭੁਚਾਲਾਂ ਨੂੰ ਵੇਖ ਕੇ ਤੂੰ, ਹੋਣੀ ਕਦੇ ਨੀ ਸ਼ਾਨ ਬਰਬਾਦ ਤੇਰੀ। ਜ਼ੋਰਾਵਰ ਤੇ ਫਤਿਹ ਦੇ ਸੀਸ ਉੱਤੇ ਰੱਖੀ ਆਸ਼ਕਾਂ ਗਈ ਬੁਨਿਆਦ ਤੇਰੀ। ਲਾਲੀ ਤੇਰੇ ਅਜੀਤ ਦੇ ਖੂਨ ਦੀ ਏ, ਫਿੱਕੀ ਕਿਸ ਤਰ੍ਹਾਂ ਪਵੇਗੀ ਤਾਬ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ, ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ।
ਦਾਤਾ ਸ਼ਾਇਰ ਕਰਨ ਅਰਜ਼ੋਈ, ਬਖਸ਼ੋ ਦਰ ਆਇਆਂ ਨੂੰ ਢੋਈ। ਜਾਵਾਂ ਕਵਿਤਾ ਹਾਰ ਪਰੋਈ, ਖੁਸ਼ੀਆਂ ਦੇ ਬਾਗ ਚੋਂ। ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਭਾਗ ਚੋਂ, ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਭਾਗ ਚੋਂ।
ਦਾਤਾ ਸ਼ਾਇਰ ਕਰਨ ਅਰਜ਼ੋਈ, ਬਖਸ਼ੋ ਦਰ ਆਇਆਂ ਨੂੰ ਢੋਈ। ਜਾਵਾਂ ਕਵਿਤਾ ਹਾਰ ਪਰੋਈ, ਖੁਸ਼ੀਆਂ ਦੇ ਬਾਗ ਚੋਂ। ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਭਾਗ ਚੋਂ।
ਇਹ ਜੱਗ ਚਾਰ ਦਿਨਾਂ ਦੀ ਬੱਲੇ, ਜਾਣਾ ਅੰਤ ਝਾੜ ਕੇ ਪੱਲੇ। ਜਿੰਦ ਨੂੰ ਮੌਤ ਸੁਨੇਹੇ ਘੱਲੇ, ਮੌਤ ਸੁਨੇਹੇ ਘੱਲੇ। ਛੇਤੀ ਘਰੇ ਆਉਣ ਨੂੰ, ਮਿਲਿਆ ਜਨਮ ਤੇਰਾ ਜਸ ਗਾਉਣ ਨੂੰ। ਦਾਤਾ, ਮਿਲਿਆ ਜਨਮ ਤੇਰਾ ਜਸ ਗਾਉਣ ਨੂੰ।
ਇਹ ਜਗ ਚਾਰ ਦਿਨਾਂ ਦੀ ਬੱਲੇ, ਅੰਤ ਜਾਣਾ ਅੰਤ ਝਾੜ ਕੇ ਪੱਲੇ। ਜਿੰਦ ਨੂੰ ਮੌਤ ਸੁਨੇਹੇ ਘੱਲੇ, ਮੌਤ ਸੁਨੇਹੇ ਘੱਲੇ। ਛੇਤੀ ਘਰੇ ਆਉਣ ਨੂੰ, ਮਿਲਿਆ ਜਨਮ ਤੇਰਾ ਜਸ ਗਾਉਣ ਨੂੰ। ਦਾਤਾ, ਮਿਲਿਆ ਜਨਮ ਤੇਰਾ ਜਸ ਗਾਉਣ ਨੂੰ।
ਤੇਰੇ ਨਾਮ ਮਜ਼ਹਬਾਂ ਵਿੱਚ ਰੌਲਾ, ਜਪਦਾ ਰਾਮ ਕਿਤੇ ਕੋਈ ਮੌਲਾ, ਮੁੱਲਾ ਪੰਡਤਾਂ ਦਾ ਦਿਲ ਹੌਲਾ, ਪੰਡਤਾਂ ਦਾ ਦਿਲ ਹੌਲਾ, ਰਹਿੰਦਾ ਡੋਰੇ ਕੱਸਦਾ, ਸਾਰਿਆਂ ਜੀਵਾਂ ਦੇ ਵਿੱਚ ਤੂੰ ਵਸਦਾ ਦਾਤਾ, ਸਾਰਿਆਂ ਜੀਵਾਂ ਦੇ ਵਿੱਚ ਤੂੰ ਵਸਦਾ।
ਭੁੱਲਣ ਹਾਰ ਹੈ ਜੀਵ ਵਿਚਾਰਾ, ਖੋਟੇ ਕਰਮਾਂ ਦਾ ਹੈ ਮਾਰਾ, ਦਾਤਾ ਤੂੰ ਹੈ ਬਖਸ਼ਣ ਹਾਰਾ, ਤੂੰ ਹੈ ਬਖਸ਼ਣ ਹਾਰਾ, ਦਿਲੋਂ ਨਾ ਵਿਸਾਰ ਦਈਂ, ਸਾਰਿਆਂ ਜੀਵਾਂ ਦੇ ਬੇੜੇ ਕਰ ਪਾਰ ਦਈਂ, ਦਾਤਾ ਸਾਰਿਆਂ ਜੀਵਾਂ ਦੇ ਬੇੜੇ ਕਰ ਪਾਰ ਦਈਂ।
ਵਰਕੇ ਧਰਮ ਰਾਜ ਜਦ ਫੋਲੇ, ਰੱਖ ਕੇ ਕਰਮ ਤਰਾਜੂ ਤੋਲੇ, ਰਹਿਣੇ ਫੇਰ ਜਰਾ ਨੀ ਓਹਲੇ, ਰਹਿਣੇ ਫੇਰ ਜਰਾ ਨੀ ਓਹਲੇ, ਖੁੱਲਣੇ ਪਾਜ ਦਾਤਿਆ, ਰੱਖ ਲਈਂ ਸਭਾ 'ਚ ਮੇਰੀ ਲਾਜ ਦਾਤਿਆ, ਰੱਖ ਲਈਂ ਸਭਾ 'ਚ ਮੇਰੀ ਲਾਜ ਦਾਤਿਆ।
ਮੈਂ ਮਾੜੇ ਐਬਾਂ ਪੁੱਟਤੀ ਜਖਣਾ, ਉੱਡ ਗਿਆ ਭੋਰ ਤੇ ਪਿੰਜਰਾ ਸੱਖਣਾ, ਇੱਕ ਵੀ ਰਾਤ ਘਰੇ ਨਹੀਂ ਰੱਖਣਾ, ਚੱਕ ਲੋ ਚੱਕ ਲੋ ਹੋ ਜੂਗੀ ਮੌਤ ਹਨੇਰੀ, ਜਿੰਦ ਕਿਲੇ ਦੇ ਬੂਹੇ ਢੋ ਦੂਗੀ, ਮੌਤ ਹਨੇਰੀ ਜਿੰਦ ਕਿਲੇ ਦੇ ਬੂਹੇ ਢੋ ਦੂਗੀ।
ਆਖੀ ਗੱਲ ਨਾ ਕਿਸੇ ਦੀ ਜਰੀਏ, ਮਾੜੀ ਸੰਗਤ ਕਦੇ ਨਾ ਕਰੀਏ, ਭਾਗੋਂ ਵਾਲਿਓ ਜਿਉਂਦੇ ਮਰੀਏ, ਬੁਰਾ ਨਾ ਤਕਾਈਦਾ,
ਨੀਵੇਂ ਹੋ ਕੇ ਮਾਣ ਹੈ ਗੁਰਾਂ ਤੋਂ ਪਾਈਦਾ, ਨੀਵੇਂ ਹੋ ਕੇ ਮਾਣ ਹੈ ਗੁਰਾਂ ਤੋਂ ਪਾਈਦਾ।
ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਹੈ ਫਤਿਹ ਪਾ ਜਾਂਦੀ। ਜਿਹੜਾ ਫਤਿਹ ਬੁਲਾਉਣ ਤੋਂ ਸੰਕੋਚ ਕਰਦਾ ਹੈ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗਤ ਦੇ ਵਿੱਚ ਜਾ ਕੇ ਮਨ ਨੂੰ ਰੰਗ ਚੜ੍ਹਦਾ, ਵਿੱਚ ਸੰਗਤਾਂ ਫਤਿਹ ਪਾਈਂਦੀ ਏ। ਜਦੋਂ ਸੰਗਤ ਦੇ ਵਿੱਚ ਆਣ ਬਹੀਏ ਤਾਂ ਗੱਜ ਕੇ ਫਤਿਹ ਬੁਲਾਈਂਦੀ ਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਪਟਨੇ ਦੇ ਵਾਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲਖਤੇ ਜਿਗਰ, ਮਾਤਾ ਗੁਜਰ ਕੌਰ ਜੀ ਦੇ ਮਾਹੀ ਨੂਰੇ ਨਜ਼ਰ, ਪੁੱਤਰਾਂ ਦੇ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਨਾਰਾ ਕਰੀਏ ਜੀ ਬੁਲੰਦ, ਕਰੀਏ ਰਸਨਾ ਪਵਿੱਤਰ, ਬੁਲਾਈਏ ਗੱਜ ਵੱਜ ਕੇ ਗੁਰਫਤਿਹ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਰੀ ਪੀਰੀ ਦੇ ਮਾਲਕਾ ਸ਼ਹਿਨਸ਼ਾਹਾ, ਤੇਰੇ ਚਰਨਾਂ ਤੇ ਜਾਵਾਂ ਬਲਿਹਾਰ ਦਾਤਾ, ਤੁਸਾਂ ਸਾਜ ਕੇ ਤਖਤ ਅਕਾਲ ਦਾ ਜੀ, ਤੁਸਾਂ ਸਾਜ ਕੇ ਤਖਤ ਅਕਾਲ ਦਾ ਜੀ, ਬਖਤ ਦਿੱਤਾ ਏ ਸਿੱਖਾਂ ਨੂੰ ਮਾਣ ਦਾਤਾ। ਸਜ਼ਾ ਦੇਣ ਲਈ ਜਾਬਰ ਜਰਵਾਣਿਆਂ ਨੂੰ ਤੇ ਤੇਗ ਮੀਰੀ ਦੀ ਲਈ ਹੈ ਤੁਸਾਂ ਤਾਣ ਦਾਤਾ। ਗਿਣੇ ਜਾਣ ਨਾ ਪਰ ਉਪਕਾਰ ਤੇਰੇ, ਮੈਂ ਬੈਂਤਾ ਸ਼ਹਿਰ ਕਰੇ ਬਿਆਨ ਦਾਤਾ। ਆਓ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਪਰਥਾਏ ਕਵੀ ਨੇ ਇਉਂ ਸਤਰਾਂ ਲਿਖੀਆਂ ਨੇ ਜੀ।
ਸੰਮਤ 1652 ਹਾੜ ਮਹੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ। ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਘਰ ਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ
ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸੰਮਤ 1652 ਹਾੜ ਮਹੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ। ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਘਰ ਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਖੁਸ਼ੀਆਂ ਬਹੁਤ ਮਨਾਈਆਂ, ਖੁਸ਼ੀਆਂ ਬਹੁਤ ਮਨਾਈਆਂ ਸ਼੍ਰੀ ਗੁਰੂ ਅਰਜਨ ਪਿਆਰੇ ਨੇ। ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ। ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗਹਿਰ ਗੰਭੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਖੁਸ਼ੀਆਂ ਬਹੁਤ ਮਨਾਈਆਂ ਸ਼੍ਰੀ ਗੁਰੂ ਅਰਜਨ ਪਿਆਰੇ ਨੇ। ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ। ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗਹਿਰ ਗੰਭੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਪ੍ਰਿਥੀਏ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ।
ਮੇਰੇ ਨੂੰ, ਦਹੀਂ ਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਕਰ ਮਿੰਟਾਂ 'ਚ ਪਾਜ ਖੋਲ੍ਹ ਤੇ ਪਾਪ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਦੋ ਤਲਵਾਰਾਂ ਪਹਿਨ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੇ ਉੱਚੀ ਕਰਤੀ ਸ਼ਾਨ ਫਕੀਰੀ ਦੀ। ਬਾਦਸ਼ਾਹਾਂ ਤੇ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਸਿਰ ਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰਧਾਰੀ ਯੋਧੇ ਹਰ ਦਿਲ 'ਚ ਰਹਿੰਦੇ ਸੀ। ਸ਼ਸਤਰਧਾਰੀ ਯੋਧੇ ਹਰ ਦਿਲ 'ਚ ਰਹਿੰਦੇ ਸੀ।
ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜਿਹੜਾ ਵੀ ਜਰਨੈਲ ਗੁਰਾਂ ਤੇ ਚੜ੍ਹ ਕੇ ਆਉਂਦਾ ਰਿਹਾ, ਬੋਪਾ ਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਰਿਹਾ। ਬੋਪਾ ਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਰਿਹਾ।
ਸਾਡੇ ਨੇ ਇਹ ਬੋਲ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸਮੇਂ ਸਮੇਂ ਤੇ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਦੇਵ ਜੀ ਨੇ ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ ਤੇ ਚੋਟ ਮਾਰਦਿਆਂ, ਸਮੇਂ ਦੇ ਜ਼ੁਲਮਾਂ ਨੂੰ ਵੰਗਾਰਦਿਆਂ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਵਿਰੋਧ ਹੋਇਆ ਹੈ। ਸਮੇਂ-ਸਮੇਂ ਤੇ ਹਰ ਵੇਲੇ ਖਾਲਸੇ ਨੂੰ ਅਨਿਆਏ ਹੁੰਦਾ ਹੋਇਆ ਨਿਆਂ ਵੱਲ ਤੱਕਣਾ ਪੈਂਦਾ ਹੈ। ਅੱਜ ਦੇ ਅਜੋਕੇ ਸਮੇਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ 2014 ਤੋਂ ਲੈ ਕੇ 2025 ਤੱਕ 400 ਤੋਂ ਵੱਧ ਬੇਅਦਬੀਆਂ ਪੰਜਾਬ ਵਿੱਚ ਹੋ ਚੁੱਕੀਆਂ ਨੇ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਸਿੱਖ ਕੌਮ ਦੇ ਮਹਾਨ ਯੋਧੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਨਿਗਾਹੀਆਂ ਵਾਲੇ 24 ਅਕਤੂਬਰ 2024 ਤੋਂ 400 ਫੁੱਟ ਉਚਾਈ ਦੇ ਟਾਵਰ ਤੇ ਚੜ੍ਹ ਕੇ ਮੋਰਚਾ ਲਾ ਕੇ ਡਟੇ ਹੋਏ ਨੇ ਕਿ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਸ ਦੇ ਵਿੱਚ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰੰਤੂ ਸਮੇਂ ਦੀਆਂ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਸਾਡੇ ਲਈ ਕਾਨੂੰਨ ਹੋਰ ਨੇ, ਹੋਰਾਂ ਲਈ ਕਾਨੂੰਨ ਹੋਰ ਨੇ। ਆਓ ਆਖਰੀ ਬੰਦ ਦੇ ਵਿੱਚ ਕਵੀ ਦੀ ਰਚਨਾ ਉਹਨਾਂ ਨੂੰ ਆਪਾਂ ਇਉਂ ਬਿਆਨ ਕਰੀਏ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਅਸੀਂ ਵੀ ਹਾਂ ਇਸ ਧਰਤੀ ਦੇ ਇਨਸਾਨ ਨੀ, ਸਾਡੇ ਲਈ ਲਿਖਾਇਆ ਕਿਹਦੇ ਕੋਲੋਂ ਸੰਵਿਧਾਨ ਨੀ।
ਜਿਹਦੇ ਪਾਲਣੇ ਨਿਯਮ ਤੇਰੀ ਲੋੜ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਉਮਰਾਂ ਦੀ ਕੈਦ ਜੋ ਅਦਾਲਤਾਂ ਚੋਂ ਪਾ ਗਿਆ, ਸੋਹਣਿਆ ਬਲਾਤਕਾਰੀ ਫੇਰ ਬਾਹਰ ਆ ਗਿਆ।
ਅਸੀਂ ਇੱਜ਼ਤਾਂ ਬਚਾਉਣ ਵਾਲੇ ਚੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਧੱਕੇਸ਼ਾਹੀ ਹੋਰ ਨਹੀਂ ਸਹਿਣਗੇ ਜਵਾਨ ਨੀ, ਸਾਂਭੇ ਨਹੀਂ ਉਹ ਜਾਣੇ ਜਦੋਂ ਉੱਠ ਪਏ ਤੂਫਾਨ ਨੀ।
ਐਵੇਂ ਸਮਝੀਂ ਨਾ ਅਸੀਂ ਕਮਜ਼ੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਮੁੱਦਤਾਂ ਤੋਂ ਬੰਦ ਬੰਦੀ ਖਾਨੇ ਨਿਰਦੋਸ਼ ਨੀ, ਜ਼ੁਲਮ ਕਮਾਉਣੀਏ ਨੀ ਕਰ ਕੁਝ ਹੋਸ਼ ਨੀ।
ਦੰਡ ਕਿਹੜੀਆਂ ਧਾਰਾਵਾਂ ਦੇ
ਕਠੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਹੁਣ ਸੁਖਵੀਰ ਸਿੰਘ ਪੜਦਾ ਨਾ ਰਹਿ ਗਿਆ, ਚਿਹਰੇ ਤੋਂ ਨਕਾਬ ਇਨਸਾਫ ਵਾਲਾ ਲਹਿ ਗਿਆ।
ਤੇਰੇ ਪਾਪਾਂ ਦੇ ਜ਼ਮਾਨੇ ਵਿੱਚ ਸ਼ੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ। ਤੇਰੇ ਸਾਡੇ ਲਈ ਕਾਨੂੰਨ ਕਾਹਤੋਂ ਹੋਰ ਹੋ ਗਏ ਨੀ, ਸਾਨੂੰ ਦੱਸੀਂ ਸਰਕਾਰੇ।
ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਮੂਹ ਕਮੇਟੀ ਮੈਂਬਰ, ਸਤਿਕਾਰਯੋਗ ਗਿਆਨੀ ਜੀ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਸਮਾਂ ਦਿੱਤਾ। ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸਾਧ ਸੰਗਤ ਜੀ, ਗੁਰੂ ਦੀ ਸੰਗਤ ਬਖਸ਼ਣ ਯੋਗ ਹੋਇਆ ਕਰਦੀ ਹੈ, ਬਖਸ਼ ਦਿਓ ਤੇ ਗੱਜ ਕੇ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਤੇ ਉਹਨਾਂ ਦੀਆਂ ਬੇਟੀਆਂ ਆਪ ਸੰਗਤਾਂ ਨੂੰ ਕਵਿਤਾ ਰਾਹੀਂ ਅਜੋਕੇ ਇਤਿਹਾਸ ਨਾਲ ਜੋੜ ਰਹੀਆਂ ਸਨ ਕਿ ਜੋ ਕੁਝ ਅੱਜ ਪੰਜਾਬ ਦੀ ਧਰਤੀ ਤੇ ਵਾਪਰਿਆ, ਉਸੇ ਹੀ ਵਿਸ਼ੇ ਨੂੰ ਲੈ ਕੇ ਉਹਨਾਂ ਨੇ ਆਖਰੀ ਕਵਿਤਾ ਆਪ ਸੰਗਤਾਂ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਨੇ ਬੱਚਿਆਂ ਦੇ ਸਿਰ ਤੇ ਬਖਸ਼ਿਸ਼ ਭਰਿਆ ਹੱਥ ਰੱਖਣ, ਨਾਮਦਾਨ ਆਪਣੇ ਚਰਨਾਂ ਦੀ ਪ੍ਰੀਤ, ਇਸੇ ਤਰ੍ਹਾਂ ਦੇਸ਼ ਕੌਮ ਧਰਮ ਦੀ ਸੇਵਾ ਨਿਭਾਉਣ ਦਾ ਬਲ ਬੁੱਧ ਸੁਮੱਤ ਬਖਸ਼ਿਸ਼ ਕਰਦੇ ਰਹਿਣ, ਚੜ੍ਹਦੀ ਕਲਾ ਵਿੱਚ ਰੱਖਣ ਦੀ ਸੇਵਾ ਨਿਭਾਉਣ ਦਾ ਮਨ ਵਿੱਚ ਚਾਅ ਪੈਦਾ ਹੋਵੇ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ। ਹੁਣ ਸਮਾਂ ਹੈ ਗੁਰਬਾਣੀ ਕੀ।